ਵੀਰੇ, ਪਿੱਛੇ ਤਾਂ ਮੁੜਨੀ ਨਹੀਂ ਹੁਣ।
ਅੱਛਾ। ਹਾਂ। ਜਾਣਾ ਹੀ ਆ ਭਾਵੇਂ ਪੱਟਣਾ ਪਏ ਸਾਰਾ ਕੁਝ।
ਜਾਣਾ ਐਂ ਆ, ਐਂ ਤਾਂ ਜਾਣੀ ਨਹੀਂ।
ਅੱਛਾ, ਇੱਧਰ ਹੀ ਜਾਣਾ ਹੈ?
ਇੱਧਰ ਹੀ ਜਾਣਾ।
ਕੀ ਲੱਗਦਾ, ਕਦੋਂ ਤੱਕ ਪਹੁੰਚਾਂਗੇ ਦਿੱਲੀ?
ਕਦੋਂ ਮਰਜ਼ੀ ਪਹੁੰਚੀਏ, ਦਿੱਲੀ ਪਹੁੰਚ ਕੇ ਹਟਾਂਗੇ, ਪਰ ਅਸੀਂ ਵਾਪਸ ਨਹੀਂ ਮੁੜਦੇ।
ਮਾਰਾਂਗੇ ਪੂਰਾ ਯਾਰ, ਡਾਂਗ ਲੈ ਕੇ ਆ ਰਹੇ ਰੇ। और धक्का भी नहीं मारांगे।
ਹੈਂ? ਅੱਛਾ, ਡਾਂਗ ਚੱਕੀ ਹੈ ਜੀ, ਕਿਹਦੇ ਮਾਰੋਗੇ ਫਿਰ?
ਇਹਦੇ ਮਾਰਾਂਗੇ ਜਿਹੜੇ ਰੁਕਦੇ ਆ।
ਅੱਛਾ ਜੀ।
ਹਾਂ।
ਤੇ ਅੱਛਾ, ਜਿਹੜੀ ਪੁਲਿਸ ਆ ਉਹ ਵਿਚਾਲੇ ਆ, ਮਤਲਬ ਇੱਕ ਪਾਸੇ ਪੰਜਾਬ ਵਾਲੇ ਕਿਸਾਨ ਹੋ ਗਏ, ਦੂਜੇ ਪਾਸੇ ਹਰਿਆਣੇ ਵਾਲੇ ਹੋ ਗਏ।
ਵੀ ਇਕੱਲੇ ਆ।
ਅੱਛਾ।
ਉਰੇ ਨੇ ਵੀ ਹਰਿਆਣਾ ਵਾਲੇ ਇਕੱਲੇ ਆ।
ਅੱਛਾ, ਇੱਧਰ ਵੀ ਆ ਰਹੇ ਨੇ?
ਔਰ ਮਾਮੇ ਉਰੇ ਨੇ ਨਹੀਂ ਆ।
ਅੱਛਾ, ਸਾਰੇ ਪਾਸੇ ਇੱਧਰ ਆ ਰਹੇ ਹੋ ਤੁਸੀਂ?
ਹਾਂ, ਨੂਨਾ ਵੀ ਹੈ, ਉਰੇ ਨੇ ਵੀ ਹੈ।
ਠੀਕ ਆ। ਤੇ ਤੁਸੀਂ ਵੀ ਸਾਰੇ ਬਾਈ ਹਰਿਆਣੇ ਵਾਲੇ ਹੋ?
ਹਾਂਜੀ, ਹਾਂਜੀ।
ਠੀਕ।
ਹਰਿਆਣਾ ਤੋਂ ਆ ਰਹੇ ਜੀ।
ਅੱਛਾ।
ਸਾਰੇ ਇਕੱਲੇ ਆ ਇਧਰ।
ਠੀਕ ਹੈ ਜੀ।
ਅੱਛਾ। ਉਸ ਰੋਡ ਤੱਕ ਗੱਡੀਆਂ ਮੋਟਰਸਾਈਕਲ ਬਾਹਰ ਦੇ ਕੋਈ ਕੁਝ ਖੇਤਾਂ ਦਾ ਆਣ ਲੱਗ ਰਹੇ।
ਅੱਛਾ। ਆ ਦੋਸਤੋ, ਜਿਵੇਂ ਕਿ ਤੁਸੀਂ ਵੇਖ ਰਹੇ ਹੋ ਖੇਤਾਂ ਦੇ ਵਿੱਚ ਜਿਹੜੇ ਚੱਲ ਚੱਲ ਕੇ, ਕਿਉਂਕਿ ਪਿੱਛੋਂ ਰਾਹ ਕਾਫੀ ਬੰਦ ਹੋ ਰਹੇ ਨੇ, ਖੇਤਾਂ ਵਿੱਚੋਂ ਚੱਲ ਕੇ ਜਿਹੜੇ ਹਰਿਆਣੇ ਦੇ ਕਿਸਾਨ ਆ ਰਹੇ ਨੇ। ਕੱਲੇ ਪੰਜਾਬ ਦੇ ਕਿਸਾਨ ਨਹੀਂ ਖੜੇ, ਉਧਰਲੇ ਪਾਸੇ ਜਿਹੜੇ ਹਰਿਆਣੇ ਦੇ ਵੀ ਕਾਫੀ ਕਿਸਾਨ ਜਿਹੜੇ ਆਏ ਹੋਏ ਨੇ ਤੇ ਵਿਚਾਲੇ ਜਿਹੜੀ ਫੋਰਸ ਹੈ ਤੇ ਉਡੀਕ ਕੀਤੀ ਜਾ ਰਹੀ ਹੈ ਕਿਸਾਨਾਂ ਵੱਲੋਂ ਵੀ ਕਿੰਨਾ ਟਾਈਮ ਹੈ ਨਾ ਜਿਹੜਾ ਦਿੰਦੇ ਨੇ ਸਾਨੂੰ, ਤੇ ਉਦੋਂ ਬਾਅਦ ਜਿਹੜਾ ਹੱਲਾ ਬੋਲਿਆ ਜਾਊਗਾ ਕਿਸਾਨਾਂ ਵੱਲੋਂ 12 ਵਜੇ ਤੋਂ ਬਾਅਦ। ਤਾਂ ਦੋਸਤੋ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਤਾਂ ਇਸ ਵੇਲੇ khanauri border ਤੇ ਖੜੇ ਆ, ਇੱਕ ਪਾਸੇ ਜਿਹੜੇ ਜਵਾਨ ਡਟੇ ਹੋਏ ਨੇ ਤੇ ਦੂਜੇ ਪਾਸੇ ਜਿਹੜੇ ਕਿਸਾਨ ਡਟੇ ਹੋਏ ਨੇ। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ, ਅੱਜ ਬਸੰਤ ਪੰਚਮੀ ਦਾ ਤਿਉਹਾਰ ਵੀ ਆ ਤੇ ਕਿਸਾਨਾਂ ਵੱਲੋਂ ਜਿਹੜੇ ਇੱਥੇ ਹੀ ਪਤੰਗ ਵੀ ਉਡਾਏ ਜਾ ਰਹੇ ਨੇ। ਅੱਜ ਆਪਾਂ ਕਿਸੇ ਨਾਲ ਜਿਹੜੀ ਗੱਲਬਾਤ ਵੀ ਕਰਾਂਗੇ। ਕੱਲ੍ਹ ਨਾਲੋਂ ਜਿਹੜਾ ਮਾਹੌਲ ਥੋੜ੍ਹਾ ਜਿਹਾ ਠੰਡਾ ਹੋਇਆ, ਕਿਉਂਕਿ ਕੱਲ੍ਹ ਜਿਹੜਾ ਕਾਫੀ ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਸੀ, ਪਾਣੀ ਦੀਆਂ ਬੁਛਾੜਾਂ ਜਿਹੜੀਆਂ ਸਿੱਟੀਆਂ ਜਾ ਰਹੀਆਂ ਸੀ। ਤੇ ਆਜੋ ਗੱਲ ਕਰਦੇ ਹਾਂ। ਕੀ ਹਾਲ ਆ ਬਾਈ?
ਠੀਕ ਆ ਬਾਈ, ਵਧੀਆ ਬਾਈ।
ਕਿਵੇਂ ਹੋ?
ਵਧੀਆ ਬਾਈ ਜਮੀ।
ਠੀਕ ਆ। ਇੱਥੇ ਹੀ ਮਨਾ ਰਹੇ ਹੋ ਬਸੰਤ ਪੰਚਮੀ?
ਇੱਥੇ ਹੀ ਮਨਾਵਾਂਗੇ ਬਾਈ, ਸਾਰਾ ਇੱਥੇ ਹੀ ਮਨਾਵਾਂਗੇ, ਹੁਣ ਨਹੀਂ ਮੁੜਦੇ ਵੈਸੇ।
ਪਿੱਛੇ ਤਾਂ
ਇਹ ਡਰੋਨ ਲਾਉਣ ਦੀਆਂ ਕੋਸ਼ਿਸ਼ਾਂ ਨੇ।
ਅੱਛਾ, ਡਰੋਨ ਲਾਉਣ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ।
ਜਿਹੜੇ ਡਰੋਨ ਛੱਡਿਆ ਜਾ ਰਿਹਾ ਨਾ, ਜਿਹੜਾ ਵੀ ਲੋਕਾਂ ਦੇ ਇਹ ਸਾਰਾ ਇਕੱਠ ਨੂੰ ਦਿਖਾਉਂਦੇ ਆ ਡਰੋਨ ਸਰਕਾਰ ਵੱਲੋਂ।
ਅੱਛਾ ਜੀ।
ਜੇ ਸਰਕਾਰ ਆਪਦੀਆਂ ਚਾਲਾਂ ਚੱਲ ਸਕਦੀ ਹੈ, ਸਾਡੇ ਕੋਲੇ ਵੀ ਨੀਤੀਆਂ ਬਹੁਤ ਨੇਗੀਆਂ। ਇਹ ਡਰੋਨ ਜਦੋਂ ਹੁਣ ਆਊਗਾ, ਜੇ ਪਤੰਗ ਦੇ ਵਿੱਚ ਮਾੜਾ ਜਿਹਾ ਵੀ ਵੱਜਿਆ ਤਾਂ ਉਹਦਾ ਨੁਕਸਾਨ ਹੋ ਜਾਊਗਾ, ਉਹ ਡਿੱਗ ਪੈਣਾ। ਇਸ ਕਰਕੇ ਇਹ ਤਾਂ ਕਰਕੇ ਪਤੰਗ ਛੱਡੇ ਗਏ ਨੇ, ਬਸੰਤ ਪੰਚਮੀ ਵਾਸਤੇ ਨਹੀਂ ਇਹ ਪਤੰਗ ਛੱਡੇ ਗਏ।
ਅੱਛਾ ਜੀ, ਠੀਕ ਹੈ ਜੀ। ਤੇ ਆਪਾਂ ਮਤਲਬ ਕਿੰਨਾ ਕੁ ਟਾਈਮ ਹੋਰ ਇਸ ਤਰ੍ਹਾਂ ਬੈਠ ਕੇ ਉਡੀਕਣਾ ਹੈਗਾ? ਕੋਈ ਗੱਲ ਚੱਲ ਰਹੀ ਹੈ?
ਹਾਂਜੀ, ਜਥੇਬੰਦੀਆਂ ਦੀ ਮੀਟਿੰਗ ਚੱਲ ਰਹੀ ਹੈ, ਸਾਡੇ ਆਗੂਆਂ ਦੇ ਜਿਹੜੇ ਵਿਚਾਰ ਵਟਾਂਦਰਾ ਹੋ ਰਿਹਾ ਹੈ। ਜਦੋਂ ਵੀ ਉਹ ਸਾਨੂੰ ਫੈਸਲਾ ਦੇਣਗੇ, ਉਦੋਂ ਹੀ ਅਸੀਂ ਜੋ ਵੀ ਮੋਰਚਾ ਹੋਊਗਾ ਅੱਗੇ ਵਧਾਂਗੇ।
ਹੈਲੋ, ਹਾਂਜੀ ਬਾਈ।
ਵੀਰੇ, ਪਿੱਛੇ ਤਾਂ ਮੁੜਨੀ ਨਹੀਂ ਹੁਣ।
ਅੱਛਾ। ਹਾਂ। ਜਾਣਾ ਹੀ ਆ ਭਾਵੇਂ ਪੱਟਣਾ ਪਏ ਸਾਰਾ ਕੁਝ।
ਜਾਣਾ ਐਂ ਆ, ਐਂ ਤਾਂ ਜਾਣੀ ਨਹੀਂ।
ਅੱਛਾ, ਇੱਧਰ ਹੀ ਜਾਣਾ ਹੈ?
ਇੱਧਰ ਹੀ ਜਾਣਾ।
ਕੀ ਲੱਗਦਾ, ਕਦੋਂ ਤੱਕ ਪਹੁੰਚਾਂਗੇ ਦਿੱਲੀ?
ਕਦੋਂ ਮਰਜ਼ੀ ਪਹੁੰਚੀਏ, ਦਿੱਲੀ ਪਹੁੰਚ ਕੇ ਹਟਾਂਗੇ, ਪਰ ਅਸੀਂ ਵਾਪਸ ਨਹੀਂ ਮੁੜਦੇ।
ਅੱਛਾ।
ਘਰੇ ਕਹਿ ਕੇ ਆਏ ਆ ਵੀਰੇ, ਕੋਈ ਚੱਕਰ ਨਹੀਂ, ਅਸੀਂ ਜਾਵਾਂਗੇ, ਐ ਨਹੀਂ ਜਾਂਦੇ ਵੀਰੇ।
ਤਾਂ ਦੋਸਤੋ, ਇਸ ਵੇਲੇ ਜਿਹੜੇ ਇਹ ਪਤੰਗ ਉਡਾਏ ਜਾ ਰਹੇ ਨੇ, ਡਰੋਨ ਜਿਹੜੇ ਫੋਰਸ ਵੱਲੋਂ ਛੱਡੇ ਜਾਂਦੇ ਨੇ, ਉਹਨਾਂ ਨੂੰ ਥੱਲੇ ਸਿੱਟਣ ਦੀਆਂ ਤਿਆਰੀਆਂ ਨੇ। ਕੋਈ ਬਸੰਤ ਪੰਚਮੀ, ਵੈਸੇ ਆਪਾਂ ਗੱਲ ਕਰਦੇ ਹਾਂ, ਅੱਜ ਤਿਉਹਾਰ ਵੀ ਸੀ ਬਸੰਤ ਪੰਚਮੀ ਦਾ, ਤੇ ਡਰੋਨ ਨੂੰ ਥੱਲੇ ਸਿੱਟਣ ਦੀਆਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਨੇ। ਤੇ 12 ਵਜੇ ਤੱਕ ਜਿਹੜਾ ਕਿਸਾਨਾਂ ਵੱਲੋਂ ਉਡੀਕਿਆ ਜਾ ਰਿਹਾ ਵੀ ਅੱਗੋਂ ਫੈਸਲਾ ਕੀ ਆਂਦਾ ਹੈ, ਕਿਉਂਕਿ ਕੇਂਦਰ ਸਰਕਾਰ ਨਾਲ ਜਿਹੜੀ ਮੀਟਿੰਗ ਚੱਲ ਰਹੀ ਹੈ ਤੇ ਉਸ ਤੋਂ ਬਾਅਦ ਕਹਿੰਦੇ ਅਸੀਂ ਤੋੜ ਕੇ ਅੱਗੇ ਜਾਣਾ ਹੈ, ਪਿੱਛੇ ਤਾਂ ਮੁੜਨਾ ਹੀ ਨਹੀਂ, ਜਾਣਾ ਤਾਂ ਦਿੱਲੀ ਜਾਣਾ ਹੈ।